ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਮਾਂ ਆਪਣੇ ਪੁੱਤਰ ਨੂੰ ਇਹ ਗੱਲਾਂ ਜ਼ਰੂਰ ਸਿਖਾਵੇ। ਅਕਸਰ ਹੀ ਮਾਂ ਧੀ ਦੇ ਰਿਸ਼ਤੇ ਬਾਰੇ ਗੱਲ ਕੀਤੀ ਜਾਂਦੀ ਆ ਨਾ ਕਿ ਮਾਂ ਆਪਣੀ ਧੀ ਨੂੰ ਸ਼ੁਰੂ ਤੋਂ ਹੀ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਉਹ ਸਿਖਾਉਂਦੀ ਰਹਿੰਦੀ ਆ ਤੇ ਧੀ ਜਵਾਨ ਹੁੰਦੀ ਆ, ਹਨਾ। ਤੇ ਫਿਰ ਕੀ ਕਰਦੀ ਮਾਂ ਕਿ ਜਦੋਂ ਉਹ ਨਿੱਕੀਆਂ ਨਿੱਕੀਆਂ ਗੱਲਾਂ ਦੱਸਦੀ ਕਿ ਨਹੀਂ, ਆਹ ਗੱਲ ਤੇਰੇ ਵਾਸਤੇ ਇੱਦਾਂ ਨਹੀਂ, ਇਹਨੂੰ ਇੱਦਾਂ ਕਰੀਦਾ ਵਾ, ਭਾਵ ਕਿ ਉਹ ਸ਼ੁਰੂ ਤੋਂ ਤਿਆਰ ਕਰਨਾ ਉਹਨੂੰ ਸ਼ੁਰੂ ਕਰ ਦਿੰਦੀ ਆ ਅਗਲੇ ਘਰ ਜਾਣ ਵਾਸਤੇ ਜਾਂ ਜ਼ਿੰਦਗੀ ਦੇ ਵਿੱਚ ਸਮਾਜ ਦੇ ਨਾਲ ਨਜਿੱਠਣ ਵਾਸਤੇ ਆਪਣੀ ਧੀ ਨੂੰ ਬਚਪਨ ਤੋਂ ਤਿਆਰ ਕਰਨਾ ਸ਼ੁਰੂ ਕਰ ਦਿੰਦੀ ਆ। ਤੇ ਉੱਥੇ ਪੁੱਤ ਨੂੰ ਵੀ ਕੁਝ ਗੱਲਾਂ ਜਿਹੜੀਆਂ ਵਾ ਉਹ ਮਾਂ ਦਾ ਫਰਜ਼ ਬਣਦਾ ਵਾ ਕਿ ਉਹ ਜ਼ਰੂਰ ਸਿਖਾਵੇ। ਉਹਦੇ ਵਿੱਚ ਪਹਿਲੀ ਗੱਲ ਆ ਕਿ ਮਾਂ ਆਪਣੇ ਪੁੱਤ ਨੂੰ ਇਹ ਸਿਖਾਵੇ ਕਿ ਕਿਸੇ ਵੀ ਧੀ ਦੀ ਰਿਸਪੈਕਟ ਕਿਵੇਂ ਕਰਨੀ ਆ, ਇੱਕ ਔਰਤ ਦੀ ਰਿਸਪੈਕਟ ਕਿਵੇਂ ਕਰਨੀ ਆ। ਜੇਕਰ ਤੁਸੀਂ ਪੜ੍ਹਦੇ ਹੋ, ਕਿਸੇ ਕਾਲਜ 'ਚ ਹੋ ਜਾਂ ਕਿਤੇ ਕੰਮ ਕਰਦੇ ਹੋ, ਤਾਂ ਜੇਕਰ ਤੁਹਾਡੀ ਕੋਈ ਲੜਕੀ ਦੋਸਤ ਆ ਤਾਂ ਉਹਦਾ ਸਤਿਕਾਰ ਕਿਵੇਂ ਕਰਨਾ ਆ। ਇਹ ਨਹੀਂ ਕਿ ਉਹ ਤੁਹਾਡੀ ਦੋਸਤ ਆ ਤੇ ਤੁਹਾਡਾ ਪੂਰਾ ਪੂਰਾ ਹੱਕ ਆ ਉਹਦੇ ਉੱਤੇ, ਬਿਲਕੁਲ ਨਹੀਂ। ਜੇਕਰ ਉਹ ਤੁਹਾਨੂੰ ਕਿਸੇ ਗੱਲ ਤੋਂ ਨਾ ਕਰ ਦਿੰਦੀ ਆ ਤਾਂ ਇਹਦਾ ਮਤਲਬ ਇਹ ਨਹੀਂ ਆ ਕਿ ਉਹ ਤੁਹਾਡੀ ਬੇਇੱਜ਼ਤੀ ਕਰ ਰਹੀ ਆ। ਉਹ ਇੱਕ ਦੋਸਤ ਆ, ਉਹ ਇੱਕ ਔਰਤ ਆ ਤੇ ਉਹਦੀ ਰਿਸਪੈਕਟ ਕੀਤੀ ਜਾਵੇ, ਉਹਦਾ ਸਤਿਕਾਰ ਕੀਤਾ ਜਾਵੇ। ਦੂਜੀ ਗੱਲ, ਮਾਂ ਆਪਣੇ ਪੁੱਤ ਨੂੰ ਇਹ ਜ਼ਰੂਰ ਸਿਖਾਵੇ ਕਿ ਜਿਹੜੀ ਗੱਲ ਤੂੰ ਆਪਣੀ ਭੈਣ ਵਾਸਤੇ ਤੇ ਆਪਣੀ ਮਾਂ ਵਾਸਤੇ ਬਰਦਾਸ਼ਤ ਨਹੀਂ ਕਰ ਸਕਦਾ ਨਾ, ਉਹ ਕਿਸੇ ਦੀ ਧੀ ਵਾਸਤੇ ਵੀ ਕਦੇ ਨਹੀਂ ਸੋਚਣੀ, ਕਿਉਂਕਿ ਉਹ ਵੀ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ। ਇਹੋ ਜਿਹੀਆਂ ਨਾਲ ਰਲਦੀਆਂ ਮਿਲਦੀਆਂ ਗੱਲਾਂ ਜਿਹੜੀਆਂ ਵਾ ਨਾ, ਉਹ ਮਾਂ ਜਿਹੜੀ ਆਪਣੇ ਪੁੱਤ ਨੂੰ ਜ਼ਰੂਰ ਸਿਖਾਵੇ। ਫਿਰ ਹੀ ਉਹ ਇੱਕ ਆਪਣੀ ਘਰ ਲੈ ਕੇ ਆਉਣ ਵਾਲੀ ਕਿਸੇ ਦੀ ਬੇਗਾਨੀ ਧੀ ਆਪਣੀ ਪਤਨੀ ਦੀ ਰਿਸਪੈਕਟ ਕਰੇਗਾ। ਫਿਰ ਉਹ ਸਮਾਜ ਦੇ ਵਿੱਚ ਵਿਚਰਨ ਵਾਲੀ ਹਰ ਧੀ ਨੂੰ, ਹਰ ਔਰਤ ਨੂੰ ਸਤਿਕਾਰ ਦੇਵੇਗਾ। ਜੇਕਰ ਉਹਨੂੰ ਘਰ ਤੋਂ ਹੀ ਇਹ ਗੱਲਾਂ ਸਿਖਾਈਆਂ ਜਾਣਗੀਆਂ ਤੇ ਫਿਰ ਹੀ ਸਾਡਾ ਸਮਾਜ ਦੀ ਸੋਹਣੀ ਸਿਰਜਣਾ ਹੋਵੇਗੀ, ਕਿਉਂਕਿ ਇੱਕ ਮਾਂ ਧੀ ਦੇ ਨਾਲ ਨਾਲ ਆਪਣੇ ਪੁੱਤ ਨੂੰ ਵੀ ਇਹ ਗੱਲਾਂ ਜ਼ਰੂਰ ਸਿਖਾਵੇ। ਜੇਕਰ ਉਹ ਵੀ ਇਹ ਗੱਲਾਂ ਆਪਣੇ ਪੁੱਤ ਨੂੰ ਸਿਖਾਵੇਗੀ ਨਾ, ਤਾਂ ਉਹ ਵੀ ਸਮਾਜ ਦੇ ਵਿੱਚ ਇੱਕ ਸੁਲਝਿਆ ਹੋਇਆ ਇਨਸਾਨ ਵਜੋਂ ਪੇਸ਼ ਹੋਵੇਗਾ। ਉਹ ਵੀ ਸਮਾਜ ਵਿੱਚ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਵਿਚਰੇਗਾ ਤੇ ਉਹਨੂੰ ਵੀ ਦੂਜੀਆਂ ਔਰਤਾਂ ਜਿਹੜੀਆਂ ਵਾ ਨਾ, ਆਪਣੇ ਘਰ ਦੀਆਂ ਮੈਂਬਰ, ਜਿਸ ਤਰ੍ਹਾਂ ਉਹ ਆਪਣੀ ਮਾਂ ਦੀ, ਆਪਣੀ ਭੈਣ ਦੀ ਰਿਸਪੈਕਟ ਕਰਦਾ ਨਾ, ਇਸੇ ਤਰ੍ਹਾਂ ਉਹ ਸਮਾਜ ਵਿੱਚ ਵਿਚਰਨ ਵਾਲੀਆਂ ਔਰਤਾਂ ਦੀ ਵੀ ਰਿਸਪੈਕਟ ਕਰੇਗਾ ਤੇ ਫਿਰ ਸ਼ਾਇਦ ਸਾਡੇ ਸਮਾਜ ਵਿੱਚੋਂ ਬੁਰਾਈ ਜਿਹੜੀ ਉਹ ਦੂਰ ਹੋ ਜੇ।